ਪਿਆਰੇ ਦਰਸ਼ਕੋ, ਅਸੀਂ ਇਸ ਵੇਲੇ ਇੱਕ ਸਾਨੂੰ ਫੋਨ ਆਇਆ ਸੀਗਾ ਕਿ ਇੱਕ ਪੁਲਿਸ ਅਫਸਰ ਰਿਟਾਇਰ ਹੋਣ ਤੋਂ ਬਾਅਦ ਉਹਨਾਂ ਦੇ ਨਾਲ ਲੜਾਈ ਝਗੜਾ ਹੁੰਦਾ ਹੈ, ਸਾਰਾ ਘਰ ਦੇ ਵਿੱਚ ਸਮਾਨ ਤੋੜਿਆ ਜਾਂਦਾ ਹੈ, ਇੱਟਾਂ ਰੋੜੇ ਸਿੱਟੇ ਜਾਂਦੇ ਨੇ ਤੇ ਕੈਮਰੇ ਤੋੜੇ ਜਾਂਦੇ ਆ। ਲੇਕਿਨ ਪੁਲਿਸ ਅਫਸਰ ਹੋਣ ਦੇ ਬਾਵਜੂਦ ਵੀ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ ਥਾਣੇ ਦੇ ਵਿੱਚ। ਬਹੁਤ ਹੀ ਮਾੜੀ ਗੱਲ ਹੈ, ਬੜੀ ਅਫਸੋਸ ਦੀ ਗੱਲ ਹੈ, ਕਿਉਂਕਿ ਮੁਲਾਜ਼ਮ ਸਾਰੀ ਉਮਰ ਬੰਦਾ ਇੱਕ ਪੁਲਿਸ ਅਫਸਰ ਰਿਹਾ ਹੁੰਦਾ ਤੇ ਉਹਦੇ ਬਾਅਦ ਉਸ ਅਫਸਰ ਦੀ ਕਦਰ ਨਹੀਂ ਕੀਤੀ ਜਾਂਦੀ ਥਾਣਿਆਂ ਦੇ ਵਿੱਚ। 35-40 ਸਾਲ ਮਹਿਕਮੇ ਦੀ ਨੌਕਰੀ ਕਰਨ ਤੋਂ ਬਾਅਦ ਜਦੋਂ ਕੋਈ ਇਹਨਾਂ ਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਘਟਨਾ ਵਾਪਰੇ ਤਾਂ ਉਹਦੀ ਸ਼ਿਕਾਇਤ ਜਦੋਂ ਥਾਣੇ 'ਚ ਕੀਤੀ ਜਾਂਦੀ ਹੈ ਤਾਂ ਉਹਨਾਂ ਦੀ ਬਿਲਕੁਲ ਸ਼ਿਕਾਇਤ ਦੀ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ। ਮੈਂ ਦਿਖਾਓ ਜਰਾ ਤਸਵੀਰ ਦੇ ਵਿੱਚ, ਅਮਰੀਕ ਸਿੰਘ ਹੈ, ਸਾਬਕਾ ASI ਹੈ। ਗੱਲਬਾਤ ਕਰਦੇ ਹਾਂ, ਕੀ ਗੱਲਬਾਤ ਹੋਈ ਹੈ, ਪੁੱਛਦੇ ਹਾਂ ਇਹਨਾਂ ਤੋਂ ਹੀ। ਅਮਰੀਕ ਸਿੰਘ ਜੀ, ਕੀ ਗੱਲਬਾਤ ਹੋਈ ਤੁਹਾਡੀ, ਜਰਾ ਕੀ ਦੱਸੋ ਜਰਾ।
ਜੀ, ਰਾਤ ਨੂੰ 6 ਤਰੀਕ ਦੀ ਗੱਲ ਆ ਜੀ, ਰਾਤ ਨੂੰ 12 ਵੱਜ ਕੇ 10 ਮਿੰਟ ਦੇ ਅਸੀਂ ਤਾਂ ਸੁੱਤੇ ਪਏ ਸੀਗੇ ਜੀ। ਇਹਨਾਂ ਦਾ ਮੁੰਡਾ ਆਇਆ ਜੀ, ਪਤਾ ਨਹੀਂ ਕਿਆ ਖਾ ਕੇ ਕਿਆ ਖਾ ਕੇ ਆਇਆ, ਉਹਨਾਂ ਇੰਨੀ ਮੇਰੀ ਮਾਂ ਭੈਣ ਕਰੀ ਬਹੁਤ ਜ਼ਿਆਦਾ ਹੀ, ਸਾਨੂੰ ਤਾਂ ਕੋਈ ਪਤਾ ਨਹੀਂ। ਜਦੋਂ ਜੀ ਅਸੀਂ ਰੌਲਾ ਰੂਲਾ ਸੁਣਿਆ, ਅਸੀਂ ਬਾਹਰ ਨਿਕਲੇ ਤਾਂ ਜੀ ਮੇਰੀ ਇੰਨੀ ਮਾਂ ਭੈਣ ਕਰ ਰਿਹਾ ਸੀਗਾ ਬਹੁਤ ਜ਼ਿਆਦਾ ਹੀ, ਉਹਨਾਂ ਟੁੱਟ ਟੁੱਟ ਕੇ ਜੀ, ਬਹੁਤ ਬੁਰਾ ਹਾਲ ਜੀ, ਸਾਰਾ ਮਹੱਲਾ।
ਜਦੋਂ ਇਸ ਤਰ੍ਹਾਂ ਦਾ ਗੱਲਬਾਤ ਹੋਈ ਤਾਂ ਉਸ ਵੇਲੇ ਕਿਆ ਸਮਾਂ ਸੀਗਾ ਤੇ ਕੋਈ ਆਸ ਪੜੋਸ ਵੀ ਸੀ ਨਾਲ?
ਹਾਂਜੀ, ਹਾਂਜੀ, ਸਾਰੇ ਪੜੋਸੀ ਇਕੱਠੇ ਹੋਏ ਵੇ ਤੇ ਸਾਰਾ ਮਹੱਲਾ ਇਕੱਠਾ ਹੋਇਆ ਵਾ ਤਾ ਜੀ, ਸਾਰਾ ਮਹੱਲਾ ਦੇਖ ਰਿਹਾ ਸੀਗਾ ਇਹਦਾ ਪ੍ਰੋਗਰਾਮ ਪੂਰਾ ਜੀ। ਬਾ ਇਹਨਾਂ ਜੀ ਮੇਰੇ ਕੈਮਰੇ ਤੋੜੇ ਆ ਜੀ, ਬੁਰਾ ਹਾਲ ਬਾਂਕੇ ਦਿਹਾੜੇ। ਮੈਨੂੰ ਤਾਂ ਘਰਦਿਆਂ ਨੇ ਕੁਛ ਇਹਨੂੰ ਬਾਹਰ ਨਿਕਲ ਦਿੱਤਾ, ਮਤਾ ਜੀ ਨੂੰ ਇੱਕ ਗਾਲੀ ਗਲਾਚ ਵੀ, ਇੱਕ ਵੀ ਡੰਡਾ ਨਹੀਂ ਮਾਰਿਆ ਮੈਂ, ਮੈਂ ਤਾਂ ਆਪਣੇ ਅੰਦਰ ਹੀ ਰਿਹਾ। ਬਾਕੀ
ਕਦੇ ਕੋਈ ਤੁਹਾਡੇ ਵੱਲੋਂ ਤਾਂ ਨਹੀਂ ਕਦੇ ਕੋਈ ਲੜਾਈ ਝਗੜਾ ਪਹਿਲਾਂ ਹੋਇਆ ਸੀ?
ਨਹੀਂ, ਨਹੀਂ ਜੀ, ਕਦੀ ਕਦੀ ਕੋਈ ਨਹੀਂ ਲੜਾਈ ਝਗੜਾ ਨਹੀਂ। ਅੱਜ ਤੋਂ 6 ਮਹੀਨੇ ਪਹਿਲਾਂ ਝਗੜਾ ਹੋਤਾ, ਉਹ ਜਨਾਨੀਆਂ ਜਨਾਨੀਆਂ ਤੋਂ ਨਿਬੜ ਗਿਆ ਸੀਗਾ ਜੀ। ਨਹੀਂ ਜੀ, ਉਹਦੇ ਬਾਅਦ ਕੋਈ ਝਗੜਾ ਨਹੀਂ ਸੀਗਾ। ਉਹ ਵੀ ਮੇਰੇ ਨਾਲ ਘਰ ਵਾਲੀ ਦਾ ਹਾਕੀ ਮਾਰਨ ਆਇਆ ਸੀਗਾ, ਉਹ ਜੀ ਅਸੀਂ ਹਾਕੀ ਖੋਹ ਕੇ ਰੱਖੀ ਵੀ ਆ।
ਇਹ ਗੱਲ ਜਦੋਂ ਤੁਸੀਂ ਮੌਕੇ ਤੇ ਸ਼ਿਕਾਇਤ ਕੀਤੀ ਜਦੋਂ ਹਮਲਾ ਹੋਇਆ?
ਹਾਂ ਜੀ, 100 ਨੰਬਰ ਤੇ ਫੋਨ ਵੀ ਕੀਤਾ, 112 ਤੇ ਵੀ ਕੀਤਾ, ਉਹਦੇ ਮਗਰ 2 ਘੰਟੇ ਮਗਰ ਤੇ ਪੁਲਿਸ ਆਈ ਹੈ ਜੀ, ਉਦੋਂ ਤਾਂ ਸ਼ਾਂਤੀ ਹੋ ਗਈ ਸੀ ਜੀ।
ਲਿਖਤੀ ਰੂਪ ਦੇ ਵਿੱਚ ਕੋਈ ਕਾਰਵਾਈ ਦਿੱਤੀ ਹੋਈ ਪੁਲਿਸ ਨੂੰ ਤੁਸੀਂ?
ਹਾਂ ਜੀ, ਲਿਖਤੀ ਰਿਪੋਰਟ ਮੈਂ ਜੀ 7 ਤਰੀਕ ਨੂੰ ਮੈਂ ਦੇ ਕੇ ਆਇਆ ਸੁਬਹ ਹੀ ਜੀ ਲਿਖ ਕੇ ਜੀ। ਹੁਣ ਤੱਕ ਮੇਰੀ ਕੋਈ ਕਾਰਵਾਈ ਨਹੀਂ ਹੋਈ, ਜਦ ਕਿ ਮੈਂ ਜੀ SHO ਨੂੰ ਵੀ ਜੀ, ਸਿਟੀ ਇੰਚਾਰਜ ਨੂੰ ਵੀ ਦੋ ਤਿੰਨ ਵਾਰੀ ਬਹਿ ਕੇ ਮਿਲਿਆ ਜੀ ਦਫ਼ਤਰ 'ਚ।
ਉਹਨਾਂ ਨੇ ਕਿਆ ਕਿਹਾ ਫਿਰ?
ਉਹ ਕਹਿੰਦਾ, "ਕੋਈ ਨਾ ਕਾਕਾ, ਕੋਈ ਨਾ, ਕੋਈ ਮੈਂ ਭੇਜਦਾ, ਭੇਜਦਾ ਜੀ, ਭੇਜਦਾ।" ਕੱਲ੍ਹ ਵੀ ਇਹ ਗਾਲਾਂ ਕੱਢਦਾ, ਕੱਲ੍ਹ ਮੈਂ ਫੋਨ ਕੀਤਾ, ਕੋਈ ਅਸਰ ਨਹੀਂ ਹੋਇਆ। ਕਹਿੰਦਾ, "ਮੈਂ ਭੇਜਦਾ", ਕੋਈ ਅਸਰ ਨਹੀਂ ਹੋਇਆ।
ਤੁਹਾਨੂੰ ਇਹ ਕਹਿੰਦੇ ਹੋਣੇ ਆ ਵੀ ਤੁਸੀਂ ਕਿਆ ਕਰ ਲਿਆ ਸਾਡਾ, ਇਹ ਵੀ ਗੱਲ।
ਹਾਂਜੀ, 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 ਹਾਂਜੀ। ਇਹ ਤਾਂ ਜੀ ਜੋ ਕਹਿੰਦੇ ਆ ਜੀ, ਬੋੜਾ ਮਾਰਦੇ ਆ ਜੀ ਰੋਜ਼ ਸ਼ਾਮ ਨੂੰ 7 ਕੁ ਵਜੇ। ਆ ਦੇਖ ਲਿਓ ਜੀ, ਕਿਆ ਇਹਨਾਂ ਦਾ ਇੱਥੇ ਮੇਲਾ ਲੱਗਦਾ।
ਬੁਰਾ ਹਾਲ ਆ ਜੀ ਇਹਨਾਂ ਦਾ।
ਬਾਹਰੋਂ ਵੀ ਮੁੰਡੇ ਆਉਂਦੇ ਹੋਣੇ ਹੋਰ?
ਹਾਂ ਜੀ, ਨਸ਼ੇੜੀ ਆਉਂਦੇ ਆ ਜੀ, ਹੋਰ ਵੀ ਆਉਂਦੇ ਆ ਜੀ। ਤਾਂ ਮਹੱਲਾ ਸਾਰੀ ਤੰਗ ਹੋਇਆ ਇਸ ਪਰਿਵਾਰ ਤੇ, ਬਹੁਤ ਮਹੱਲਾ ਤੰਗ ਆ ਜੀ ਸਾਰੇ।
6 ਤਰੀਕ ਦੀ ਲੜਾਈ ਹੋਈ ਹੋਈ ਹੈ, ਝਗੜਾ ਹੋਇਆ ਹੋਇਆ ਹੈ, ਹੁਣ ਤੱਕ ਅੱਜ ਤਰੀਕ 13 ਤਰੀਕ ਹੋ ਚੱਲੀ ਹੈ, ਕਿਸੇ ਤਰ੍ਹਾਂ ਦਾ ਬੁਲਾਇਆ ਨਹੀਂ ਤੁਹਾਨੂੰ ਥਾਣੇ ਦੇ ਵਿੱਚ?
ਕੋਈ ਇਨਸਾਫ ਨਹੀਂ ਮਿਲਿਆ ਜੀ। ਇੱਕ ਵਾਰੀ ਇਹਨਾਂ ਨੇ ਬੁਲਾਇਆ ਸੀਗਾ, ਇਹ ਗਈ ਸੀ ਇਕੱਲੀ ਉਹ ਜਨਾਨੀ, ਇਹਦੀ ਮੁੰਡੇ ਦੀ ਮਾਂ ਗਈ ਸੀਗੀ ਇਕੱਲੀ ਉਹ। ਇਹ ਮੁੰਡੇ ਨੂੰ ਕਿਤੇ ਲੁਕੋ ਲੁਕੂ ਕੇ ਗਈ ਜੀ। ਇਹ ਉਹਨਾਂ ਥਾਣੇਦਾਰ ਨੇ ਕਿਹਾ ਵੀ ਆਪਣਾ ਮੁੰਡਾ ਕਿਉਂ ਨਹੀਂ ਲੈ ਕੇ ਆਈ? ਕਹਿੰਦੀ ਮੈਂ ਲੈ ਕੇ ਆਉਂਦੀ। ਅਸੀਂ ਤਾਂ ਘੰਟਾ ਬਹਿ ਕੇ ਜੀ ਇੰਤਜ਼ਾਰ ਕਰਕੇ ਆ ਗਏ ਜੀ। ਇਹ ਮੁੜ ਕੇ ਜਨਾਨੀ ਲੈ ਕੇ ਗਈ ਨਹੀਂ ਮੁੰਡੇ ਨੂੰ।
ਪੁਲਿਸ ਨੂੰ ਨਹੀਂ ਚਾਹੀਦਾ ਸੀ ਕਿ ਆ ਕੇ ਘਰ ਦੇ ਵਿੱਚ ਰੇਡ ਕਰਕੇ ਉਹਨਾਂ ਨੂੰ ਲੈ ਕੇ ਜਾਣ? ਇੰਨਾ ਵੱਡਾ ਨੁਕਸਾਨ ਕਰਿਆ ਉਹਨਾਂ ਨੇ।
ਮੈਂ ਤਾਂ ਜੀ ਬਹੁਤ ਘੰਟਾ ਘੰਟਾ ਬਹਿ ਕੇ ਆਉਂਦਾ, ਮੈਂ ਤਾਂ ਬਹੁਤ ਤਰਲੇ ਕਰੇ ਜੀ। ਉਹ ਥਾਣੇਦਾਰ ਦੇ ਜਿਹੜਾ ਐਸਆਈ ਆ ਸੁਖਵਿੰਦਰ ਸਿੰਘ, ਉਹਦੇ ਕੋਲ ਮੇਰੀ ਦਰਖਾਸਤ ਆ ਜੀ, ਬਸ ਆਹ ਠੰਡੀਆਂ ਗੋਲੀਆਂ ਨਹੀਂ ਦਿੰਦਾ ਜੀ ਮੈਨੂੰ।
ਕੀ ਮੰਗ ਕਰਦੇ ਹੋ ਤੁਸੀਂ ਹੁਣ?
ਮੰਗ ਹੈ ਜੀ ਮੇਰੀ, ਮੈਨੂੰ ਕਾਨੂੰਨੀ ਕਾਰਵਾਈ ਕੀਤੀ ਜਾਵੇ, ਬੰਦੇ ਦੇ ਨੱਥ ਪਾਈ ਜਾਵੇ। ਕੱਲ੍ਹ ਨੂੰ ਕੋਈ ਜਾਨ ਮਾਲ ਹੈ ਜੀ, ਦੋਨੇ ਮੀਆਂ ਬੀਬੀ ਰਹਿੰਦੀ ਆ, 65 ਸਾਲ ਦੀ ਉਮਰ ਮੇਰੇ ਘਰ ਵਾਲੀ ਦੀ ਆ, 66 ਸਾਲ ਦੀ ਉਮਰ ਮੇਰੀ ਆ। ਹੈਂ, ਅਸੀਂ ਦੋਨੇ ਜਣੇ ਰਹਿੰਦੇ ਜੀ ਘਰ 'ਚ, ਕਿਸੇ ਨੂੰ ਮਾੜੀ ਨਹੀਂ, ਕਿਸੇ ਨੂੰ ਚੰਗੀ ਨਹੀਂ ਅਸੀਂ ਕਹਿੰਦੇ ਜੀ, ਕਿ ਨਹੀਂ? ਮੈਨੂੰ ਇਨਸਾਫ ਮਿਲਿਆ ਜਾਵੇ, ਮੈਨੂੰ ਇਹਨਾਂ ਤੇ ਬਹੁਤ ਖਤਰਾ ਜੀ, ਜਦ ਮਰਜ਼ੀ ਵੀ ਕੰਧ ਟੱਪ ਕੇ ਆ ਸਕਦਾ ਜੀ।
ਬਿਲਕੁਲ ਜੀ, ਦੱਸਿਆ ਜਾ ਰਿਹਾ ਕਿ ਜੇਕਰ ਅੱਜ ਕੱਲ੍ਹ ਪਰਿਵਾਰਾਂ ਦੇ ਵਿੱਚ ਦੋ ਦੋ ਮੀਆਂ ਬੀਬੀ ਰਹਿੰਦੇ ਆ, ਬੜਾ ਡਰ ਦਾ ਮਾਹੌਲ ਜਿਹੜਾ ਬਣਿਆ ਹੋਇਆ ਇਹਦੇ ਘਰ ਦੇ ਵਿੱਚ। ਇਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਇਹ ਕਹਿੰਦੇ ਵੀ ਕਈ ਵਾਰੀ ਆਪਾਂ ਜਾ ਕੇ ਸ਼ਿਕਾਇਤ ਵੀ ਦਿੱਤੀ, ਕਿਸੇ ਕਿਸਮ ਦੀ ਸੁਣਵਾਈ ਨਹੀਂ ਹੋਈ। ਫਿਰ ਵੀ ਆਪਾਂ ਜਾਣਾਂਗੇ, ਜਾ ਕੇ ਐਸਐਚਓ ਸਾਹਿਬ ਨਾਲ ਗੱਲ ਕਰਦੇ ਹਾਂ ਕਿ ਆਖਿਰ ਕਿਉਂ ਕੀਤਾ ਜਾ ਰਿਹਾ, ਕਿਉਂ ਢਿੱਲ ਦਿੱਤੀ ਜਾਂਦੀ ਕਾਨੂੰਨ ਨੂੰ, ਕਿਉਂ ਇਸ ਤਰ੍ਹਾਂ ਦੇ ਲੋਕਾਂ ਨੂੰ ਢਿੱਲ ਦਿੱਤੀ ਜਾਂਦੀ ਹੈ? ਕਿਉਂਕਿ ਕਦੇ ਵੀ ਜਦੋਂ ਵੀ ਕੋਈ ਕ੍ਰਾਈਮ ਹੁੰਦਾ, ਉਸੇ ਵੇਲੇ ਤੁਹਾਨੂੰ ਇਹਦੇ ਤੇ ਕਾਰਵਾਈ ਕਰਨੀ ਚਾਹੀਦੀ ਹੈ ਪੁਲਿਸ ਨੂੰ, ਤਾਂ ਕਿ ਦੁਬਾਰੇ ਅੱਗੇ ਕਾਨੂੰਨ ਜਿਹੜਾ ਇਹੋ ਜਿਹਾ ਕ੍ਰਾਈਮ ਜਿਹੜਾ ਵੱਧ ਨਾ ਸਕੇ। ਹੁਣ ਜੇ ਰਾਤ ਬਰਾਤੇ ਜਿਵੇਂ ਇਹਨਾਂ ਨੇ ਦੱਸਿਆ ਇਦਾਂ ਦੀ ਹਾਲਾਤ ਜਿਹੜੇ, ਆਪਾਂ ਆਸ ਪੜੋਸ ਤੋਂ ਵੀ ਥੋੜਾ ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿ ਆ ਕਿਸ ਤਰ੍ਹਾਂ ਹੋਇਆ ਸੀਗਾ। ਆਓ ਚੱਲਦੇ ਹਾਂ ਇੱਕ ਮਿੰਟ। ਇੱਥੇ ਮਾਰਿਆ ਕੁਛ?
ਹਾਂਜੀ, ਅਸੀਂ ਨਾ ਚੱਲ ਗਏ ਸੀ ਇੱਧਰ ਆਪਣੇ ਘਰ ਨੂੰ। ਰਾਤ ਨੂੰ ਅਸੀਂ ਚੱਲ ਗਏ ਤੇ ਸਾਨੂੰ ਸਵੇਰੇ ਪਤਾ ਲੱਗਿਆ ਕਿ ਇਹਨਾਂ ਨੇ ਏਦਾਂ ਏਦਾਂ ਕਰਿਆ।
ਸ਼ਟਰ ਤੇ ਮਾਰਿਆ ਹੋਇਆ ਸੀ ਕੁਛ?
ਹਾਂਜੀ, ਵੱਟੇ ਬੁੱਟੇ ਜੇ ਮਾਰੇ।
ਕਿਹਾ ਕਿ ਤੁਸੀਂ ਵੀ ਇਸ ਮੁਹੱਲੇ 'ਚ ਕਾਫੀ ਸਮੇਂ ਤੋਂ ਦੁਕਾਨ ਕਰਦੇ ਹੋਣੇ, ਕਿਵੇਂ ਦਾ ਮਾਹੌਲ ਹੈ ਇੱਥੇ?
ਮਾਹੌਲ ਤਾਂ ਬਸ ਏਦਾਂ ਦਾ ਹੀ ਹੈ ਵੀ।
ਜਿਹਦਾ ਮੰਗ ਕੀ ਹੈ ਤੁਹਾਡੇ ਵੱਲੋਂ?
ਸਾਡੇ ਵੱਲੋਂ ਤਾਂ ਵੀ ਇਹੀ ਫੈਂਸ ਤੁਸੀਂ ਉਹ ਕਰਵਾਓ ਨਾਲ
ਚਲੋ, ਜਿਹੜਾ ਵੀ ਬੰਦਾ ਗੁਨਾਹਗਾਰ ਹੈ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਚਾਹੇ ਕੋਈ ਵੀ ਹੈ। ਬਿਲਕੁਲ ਜੀ। ਹਾਂ, ਅੱਛਾ ਜੀ, ਮਹੱਲਾ ਵਾਸੀ ਹੈ?
ਅਸੀਂ ਪਰਲੇ ਪਾਸੇ ਰਹਿੰਦੇ।
ਗਾਲਾਂ ਕੱਢਦੇ। ਬਾਪੂ ਜੀ ਵੀ ਇੱਥੇ ਬੈਠੇ ਆ। ਬਾਪੂ ਜੀ, ਤੁਸੀਂ ਵੀ ਇੱਥੇ ਰਹਿੰਦੇ ਹੋ, ਇੱਥੇ ਜਿਹੜਾ ਕੋਈ ਝਗੜਾ ਝੁਗੜਾ ਹੋਇਆ ਹੈ, ਪਤਾ ਕੁਛ?
ਸਾਨੂੰ ਤਾਂ ਪਤਾ, ਮੈਂ ਤਾਂ ਨਿਆਮ ਸਾਹਿਬ ਨੂੰ ਬੈਠਾ ਮੇਰੇ ਪਤਾ ਲੱਗਿਆ।
ਬਿਲਕੁਲ ਜੀ, ਪੁਲਿਸ ਵੱਲੋਂ ਆਪਾਂ ਪੁਲਿਸ ਤੋਂ ਪੁੱਛਦੇ ਹਾਂ ਵੀ ਕੀ ਗੱਲਬਾਤ ਵਾ, 6 ਤਰੀਕ ਤੋਂ ਹੁਣ ਤੱਕ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ, ਕੋਈ ਫੈਸਲਾ ਕਿਉਂ ਨਹੀਂ ਹੋਇਆ, ਜਾਣਦੇ ਹਾਂ। ਠੀਕ ਹੈ।
ਲੱਗ ਲੱਗ ਗਿਆ ਜੀ, ਸਾਡਾ ਵੀ ਇਹਨਾਂ ਨੇ ਰਾਤ ਨੂੰ ਗੇਟ ਭੰਨਿਆ ਜੀ ਬਹੁਤ ਜ਼ਿਆਦਾ।
ਤੁਹਾਡੇ ਨਾਲ ਵੀ ਕੋਈ ਰੰਜਿਸ਼ ਹੈ?
ਨਹੀਂ, ਰਾਤ ਨੂੰ ਅਸੀਂ ਰੱਸੀ ਲਾ ਕੇ ਪੈਂਦੇ, ਰਾਤ ਨੂੰ ਸਾਰਾ ਸਾਡਾ ਗੇਟ ਭੰਨਿਆ, ਗੰਦੀਆਂ ਗਾਲਾਂ ਕੱਢੀਆਂ।